ਬੜੇ ਮੈਂ ਖਾਣੀ ਕੁੰਡੀਆਂ ਦੇ ਸਿੰਘ ਫਸ ਗਏ ਇੱਕ ਪਾਸੇ। ਕਹਿੰਦੇ ਆਹ ਵੇਖ ਯਾਰਾ, ਆਹ ਵੇਖ ਯਾਰਾ, ਰਾਜ ਪਿੱਛੇ ਤੇਰੇ ਕੀ ਬਣ ਗਿਆ?
ਤਾੜੀਆਂ ਵੱਜ ਗਈਆਂ, ਭੰਗੜੇ ਪੈ ਗਏ, ਭੰਗੜੇ ਪੈ ਗਏ, ਭੰਗੜੇ ਪੈ ਗਏ ਗੋਸ਼ਿਆਂ। ਏ ਬੱਲੇ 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 ਬੱਲੇ, ਰੌਂਤੇ ਵਾਲਾ ਵੀ ਹਿੰਡ ਦਾ ਪੱਕਾ। ਏ ਲੱਗਿਆ ਜ਼ੋਰ, ਤਾੜੀਆਂ ਜ਼ੋਰਦਾਰ। ਏ ਯਾਮਾ ਦੇ ਇਧਰਲੇ ਪਾਸੇ ਕੀ ਬਣਦਾ ਰੌਂਤੇ ਵਾਲਿਆ? ਹਾਂ, ਹੂਟਰ ਦੀ ਓਏ ਪੁੱਤ ਪੰਜਾਬੀ ਖੇਡਣ ਕਬੱਡੀ ਕਰਕੇ ਤਗੜਾ ਜੇਰਾ ਓਏ। ਆਓ ਦੇਖਦੇ ਦੋਨੇ ਜਾਫੀ ਸਿਰੇ ਦੇ, ਇਹ ਘਾਂਗੇ ਵਾਲਾ ਇਧਰਲੇ ਪਾਸੇ। ਉਹ ਬੱਲੇ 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 ਬੱਲੇ,
ਓ ਘਾਂਗੇ ਦਾ ਜੱਫਾ ਕੱਦਾ ਲੱਗਾ, ਤਾਰਾ ਛੋਟਾ ਸੋਨੀ ਐ ਭਾਊ ਐ, ਚਾਰ ਜੱਫੀ ਓ
ਹਾਏ
ਤਾੜੀਆਂ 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 ਤਾੜੀਆਂ,
ਬੱਲੇ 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 ਬੱਲੇ। ਉਹ ਤਾੜੀਆਂ ਰੁਕਣੀਆਂ ਨਹੀਂ ਚਾਹੀਦੀਆਂ, ਤਾੜੀਆਂ ਰੁਕਣੀਆਂ ਨਹੀਂ ਚਾਹੀਦੀਆਂ। ਪਾਣੀਆਂ 'ਚ ਲੋਕ ਲਾਉਂਦੇ ਤਾੜੀਆਂ, ਪਾਣੀ ਸਾਡੇ ਪੀਤੇ ਹੋਏ ਆ। ਤੇ ਪਾਸੇ ਪਈ ਹੋਈ ਕਬੱਡੀ ਦੇ ਹਲਕਾ ਟੱਚ, ਲਓ ਸੋਨੀ ਨਾਲ ਟੱਕਰ, ਲੱਗਿਆ ਜ਼ੋਰ, ਹੋ ਗਈ ਬੱਲੇ ਬੱਲੇ, ਵੱਜਦੇ ਹੋਏ ਪੰਪ।
ਬੱਲੇ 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 ਚੱਕ
ਬੱਲੇ ਹੈ। ਫਕਰਾਂ ਦੀ ਕਿਰਪਾ ਨਹੀਂ ਪਿੰਡ ਭਗਤੇ ਵਾਲੇ ਤੇ।
ਆ ਪੁੱਤ ਬਗਾਨਾ ਲੈ ਜਾਂਦਾ ਏ ਖਿੱਚ ਕੇ ਪਾਲੇ ਤੇ। ਆ ਕੋਈ ਗੱਲ ਗੁਰਪ੍ਰੀਤ, ਆ ਠਿੱਕਰੀ ਵਾਲੀ ਆ, ਪੁੱਤ ਜਿਉਂਦਾ ਰਹਿ ਕਰਾ। ਓ ਬਾਈ ਮੈਚ ਕਿੱਦਾਂ ਲੱਗਦਾ ਕਬੱਡੀ? ਲਲਕਾਰਾ ਤੇ ਤਾੜਾ,
ਲਲਕਾਰਾ ਤੇ ਤਾੜਾ ਵੱਜਦੇ ਸੀ, ਲਲਕਾਰਾਂ ਮਾਰਦਾ। ਆਹ ਗੋਸ਼ੇ ਵਾਲੇ ਦੀ ਕਬੱਡੀ ਪੈ ਗਈ ਹੈ ਇਧਰਲੇ ਪਾਸੇ, ਕਲਿਆਣਾ ਵਾਲਾ ਤੇ ਗੋਸ਼ੇ ਦੀ ਟੱਕਰ, ਲੱਗਿਆ ਹੋਇਆ ਜ਼ੋਰ ਮੇਰੇ ਮਿੱਤਰੋ। ਆਹ ਬੱਲੇ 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 ਬੱਲੇ, ਇਹ ਗੋਸ਼ਾ, ਇਹ ਆ ਇਹ ਆ
ਆ ਮੇਲਾ ਦੁਲਚੀ ਕੇ ਪਿੰਡ ਦਾ ਘਾਂਗੇ ਬੜਾ, ਤੇਰਾ ਇਲਾਕਾ ਹੋਵੇ ਓਏ, ਤੇਰਾ ਇਲਾਕਾ ਹੋਵੇ। ਡੱਗੋ ਵਾਲਾ ਕਹਿੰਦਾ ਐ ਕਿਵੇਂ ਹੋ ਜੂ ਰਾਜ,
ਕਿਵੇਂ ਹੋ ਜੂ? ਉਧਰਲੇ ਪਾਸੇ ਸ਼ਰਨਾ ਮੇਰੇ ਮਿੱਤਰੋ, ਪਰ ਜੱਗੂ ਦੇ ਸ਼ਰਨਾ, ਜੱਗੂ ਦੇ ਸ਼ਰਨਾ। ਇਹ ਟੱਕਰ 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 ਟੱਕਰ, ਲੱਗਿਆ ਜੋਰ, ਹੋ ਗਈ ਬੱਲੇ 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 ਬੱਲੇ।
ਹੋਰ ਚੋਬਰਾਂ ਦਾ
ਚੜੀ ਜਵਾਨੀ ਗਰਮ ਖੂਨ ਮੁੰਡਿਆਂ ਨਾਲ ਲਲਕਾਰੇ ਤਾਂ ਵੱਜਦਾ।
ਓਏ ਰਾਜੇ ਖੇਲੇ, ਰਾਜੇ ਖੇਲੇ, ਭਾਰਤ ਮੈਦਾਨੋਂ ਕਿੱਥੇ ਡਰ ਕੇ ਭੱਜਦੇ ਓਏ। ਸ਼ਾਨ ਭਿੜ ਪਏ, ਓਏ ਸ਼ਾਨ ਭਿੜ ਪਏ, ਓਏ ਸ਼ਾਨ ਭਿੜ ਪਏ ਦੁਲਚੀ ਗਿਆਂ ਚ
ਸਾਨ ਭਿੜ ਗਏ।
ਕਬੱਡੀ ਪਾਉਣ ਲਈ ਆਉਂਦਾ ਏ, ਆ ਹੋ ਜੋ ਮੁੰਡੇ ਮੁੰਡਾ ਆ ਜਸ਼ਨ ਕਬੱਡੀਆਂ ਪਾਉਂਦਾ ਏ, ਪਰ ਡੱਗੋ ਵਾਲਾ ਆਓ ਸ਼ਾਨ ਭਿੜ ਪਏ ਦੁਲਚੀ ਗਿਆਂ ਚ। ਬੱਲੇ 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 ਬੱਲੇ, ਪਰ ਆ ਆ ਆ ਆ ਮੇਰੇ ਤੇਰਾ ਜਾਈ
ਆ
ਫੇਰ ਗੱਲ ਫੇਰ ਉਹ ਫਰੀਦਕੋਟੀਆ ਡੱਗੋ ਵਾਲਾ, ਡੱਗੋ ਵਾਲਾ, ਡੱਗੋ ਵਾਲਾ।
ਆ ਆ ਆ ਜਸ਼ਨ ਨੇ ਉਹ ਕਿੱਦਾਂ ਦੀਆਂ ਜਸ਼ਨ ਦੀਆਂ ਕਬੱਡੀ
ਫੜਾ ਕੇ ਮਾਣ ਦਿੰਦੇ ਗੱਡੀਆਂ ਨਾਲ ਮਾਨਿਆ ਸਨਮਾਨਿਆ ਜਸ਼ਨ। ਬੱਲੇ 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 ਬੱਲੇ।
ਆ ਨਜ਼ਾਰਾ, ਆ ਟੱਕਰ, ਆ ਟੱਕਰ, ਆ ਨਜ਼ਾਰਾ, ਆ ਟੱਕਰ, ਆ ਨਜ਼ਾਰਾ, ਆ ਟੱਕਰ, ਆ ਨਜ਼ਾਰਾ।
Kabaddi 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 kabaddi.
ਓ ਤਾੜਾ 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 ਕੀ ਕੀ ਨੂੰ
ਇਹ ਇੱਥੇ
ਸਾਡੀ ਬੱਲੇ ਬੱਲੇ ਦਾ।
ਤਾਜ ਬਾਈ ਮਾਣ ਆ ਜੇ ਧਰਤੀ ਦੇ, ਦੂਜੀ ਗਰੀ ਧਰਤੀ ਆ ਮੇਰਾ ਮਾਲਕ ਦੀ। ਉਹ ਗੁਰਵਿੰਦਰ ਨੇ।
ਗੋਸ਼ਾ ਕਬੱਡੀ ਪਾ ਰਿਹਾ ਮੁੰਡਾ, ਥਾਪੀਆਂ ਮਾਰਦਾ, ਥਾਪੇ ਮਾਰਦਾ, ਟੱਕਰ ਨਿੱਕੂ ਦੇ ਨਾਲ ਆ।
ਭਾਈ ਬਾਹਰ ਹੋ ਜਾਓ, ਬਾਹਰਲੇ ਪਾਸੇ ਹਟ ਜਾਓ, ਪਾਸੇ ਹਟ ਜਾਓ, ਪਾਸੇ ਓਏ ਪਾਸੇ ਪਾਸੇ ਪਾਸੇ।
ਨਿੱਕੂ, ਨਿੱਕੂ, ਨਿੱਕੂ ਤੇ ਆ ਨਿੱਕੂ ਆ ਕਲਿਆਣਾ ਵਾਲਾ, ਆ ਨਿੱਕੂ ਆ ਕਲਿਆਣਾ ਵਾਲਾ, ਕਿ ਜਿਹੜੇ ਪਾਣੀਆਂ ਚ ਲਾਉਂਦੇ ਲੋਕ ਤਾਰੀਆਂ, ਉਹ ਪਾਣੀ ਸਾਡੇ ਪੀਤੇ ਹੋਏ।